ਦਿੱਕਤ ਹੀ ਬਹੁਤ ਆਉਂਦੀ ਹੈ, ਪੂਰੀ ਦਿੱਕਤ ਆਉਂਦੀ ਹੈ ਜੀ।
ਰਸਤੇ ਵਗੈਰਾ ਦੀ
ਤੂੜੀ ਵਾਲੇ ਕਿਹਨਾਂ ਤੋਂ ਤੂੜੀ ਚੱਕਦੇ, ਉਹੀ ਸਾਨੂੰ ਗਾਲਾਂ ਕੱਢਦਾ, ਜਵਾਕ ਆ ਉਹ ਗਾਲਾਂ ਕੱਢਦਾ, ਦੇਖਦੇ ਨਹੀਂ ਗੇ, ਫੀਲਿੰਗ ਨਹੀਂ ਸਮਝਦੇ ਕਿਸੇ ਦੇ ਵੀ ਕਿਸੇ ਦਾ ਰੁਜ਼ਗਾਰ ਚੱਲਦਾ ਗਾ।
ਕੀ ਕੀ ਦਿੱਕਤ?
ਅਤੇ ਸਾਨੂੰ ਕੋਈ ਵੀ ਸਾਈਕਲ ਵਾਲਾ ਵੀ ਗਾਲ ਕੱਢ ਜਾਂਦਾ ਜੀ।
ਨਹੀਂ, ਉਹ ਗਾਲ ਕਿਉਂ ਕੱਢਦੇ?
ਬਸ ਵੀ ਸਾਈਡ ਪਿੱਛੇ ਦੇਖਦੇ ਨਹੀਂ ਵੀ ਸਾਈਡ ਤਾਂ ਦੇਵਾਂਗੇ ਅਸੀਂ। ਹਾਂਜੀ,
ਸਾਈਡ ਪਿੱਛੇ ਗਾਲ।
ਹਾਂ, ਸਾਈਡ ਪਿੱਛੇ ਗਾਲ ਕੱਢ। ਜੇ ਆਪਾਂ ਜਾ ਵੀ ਵੜਾਂਗੇ, ਅਗਲਾ ਕਹੂ ਲੈ ਬਈ ਮੁੜ ਜਾ, ਕੋਈ ਨਹੀਂ ਅਗਲਾ ਪੰਡ ਨਹੀਂ ਦਿੰਦਾ ਵੀ ਕੋਈ ਤੂੜੀ ਦੀ ਪੰਡ ਨਹੀਂ ਦਿੰਦਾ, ਇੱਥੇ ਖਰਾਬ ਹੋ ਜੂ ਤੂੜੀ। ਇੰਨੇ ਚਿਹੜੇ ਆ, ਕੁਛ ਵੀ ਨਹੀਂ, ਪਾਣੀ ਦਾ ਗਲਾਸ ਨਹੀਂ ਦਿੰਦੇ ਸਾਡੇ ਲੇਬਰ ਵਾਲਿਆਂ ਨੂੰ, ਬਹੁਤ ਔਖਾ ਜੀ।
ਅੱਛਾ, ਪਾਣੀ ਤੱਕ ਵੀ ਔਖਾ।
ਪਾਣੀ ਦਾ ਜੀ ਬਹੁਤ ਔਖਾ ਹੈਗਾ। ਜੇ ਆਪਾਂ ਕਹਿ ਦਈਏ ਵੀ ਹੁਣ ਘਰ ਨੇੜੇ ਆ ਕਿਸੇ ਤੋਂ, ਅਗਲਾ ਕਹਿੰਦਾ ਬਾਈ ਨਹੀਂ ਗਰਮੀ ਆ, ਬਾਹਰ ਹੀ ਨਹੀਂ ਖੋਲ੍ਹਦਾ ਜੀ ਸਾਨੂੰ। ਇੱਥੇ ਬਾਰਡਰ ਬੱਸ ਬਣਿਆ ਜੇ ਕੋਈ ਪਿੰਡਾਂ 'ਚ, ਉੱਥੋਂ ਭਰ ਕੇ ਲਿਆਉਣਾ ਜੀ ਪਾਣੀ। ਵਿੱਚ ਤਾਂ ਬੰਦੇ ਇਹੋ ਜਿਹੇ ਹੈਗੇ, ਅਗਲਾ ਕਹਿੰਦਾ ਸਾਡੇ ਘਰੇ ਵੜ ਗਏ ਵੀ ਕੌਣ ਆ ਕੌਣ ਨਹੀਂ, ਪਰ ਪਾਣੀ ਦਿੰਦਾ ਕੋਈ ਨਹੀਂ ਸਾਨੂੰ ਪਾਣੀ ਦਿੰਦਾ।
ਬਈ ਹੁਣ ਦਾ ਤੂੜੀ ਦਾ ਰੇਟ ਕੀ ਚੱਲੀ ਜਾਂਦਾ?
ਤੂੜੀ ਦਾ ਰੇਟ ਜੀ ਹੁਣ ਤਾਂ ਮੰਦਾ ਹੀ ਚੱਲੀ ਜਾਂਦਾ, 150 200 ਚੱਲੀ ਜਾਂਦਾ ਜੀ।
ਹੂੰ।
ਅਤੇ ਤੂੜੀ ਦਿੰਦਾ ਹੀ ਨਹੀਂ ਜੀ ਕੋਈ।
ਇਹਦਾ ਰੇਟ ਫਿਰ ਵੱਧਦਾ ਕਦੋਂ ਆ?
ਵੱਧਦਾ ਜੀ ਜਦੋਂ ਫੈਕਟਰੀਆਂ ਕੋਲੇ ਮਾਲ ਨਾ ਹੋਵੇ ਉਦੋਂ ਵੱਧਦਾ ਜੀ, ਨਹੀਂ ਵੱਧਦਾ ਹੀ ਨਹੀਂ ਗਾ ਮਾਲ।
ਹੂੰ।
ਜਮੇ ਹੀ ਰੇਟ ਹੁਣ ਤਾਂ ਘਟਾਈ ਜਾਂਦੇ ਹੈਗੇ, ਮਸਾਂ ਦਿਹਾੜੀ ਪੈਂਦੀ ਹੈ ਜੀ ਇਹਨਾਂ ਦੀ।
ਹੂੰ।
ਅਤੇ ਮਸਾਂ ਮਾਲਕ ਧੰਨ ਦਾ ਮਾਲਕ ਸਾਡਾ ਵੀ ਤੋਰੀ ਜਾਂਦਾ ਕੰਮ, ਨਹੀਂ ਅੱਧੇ ਟਰਾਲੇ ਸਾਡੇ ਖੜ੍ਹੇ ਹੈਗੇ।
ਹੂੰ। ਅੱਛਾ।
ਹਾਂਜੀ, ਕਿਵੇਂ ਕਹਿ ਦਈਏ ਵੀ ਸਾਡੇ ਪਿੰਡ 'ਚ 20 ਟਰਾਲੇ ਹੈਗੇ, 15 ਟਰਾਲੇ ਖੜ੍ਹੇ ਆ, 5 ਕੁ ਚੱਲਦੇ ਆ ਜੀ।
ਹੂੰ।
ਇੱਥੇ ਚੱਲਦੇ ਜੀ ਕੰਮ, ਨਹੀਂ ਤਾਂ ਬਸ ਸਾਰੇ ਵਿਹਲੇ ਬੈਠੇ ਜੀ, ਕਿੰਨੇ ਗਰੀਬ ਬੰਦੇ ਹੈਗੇ ਸਾਰੇ ਵਿਹਲੇ ਬੈਠੇ ਆ, ਹੋਰ ਕੋਈ ਕੰਮ ਹੈ ਨਹੀਂ ਗਾ। ਕੀ ਕੰਮ ਕਰ ਗਏ ਜੀ, ਕੋਈ ਨਹੀਂ ਕੰਮ, ਦਿਹਾੜੀ ਦੱਪਾ ਹੈ ਨਹੀਂ ਗਾ, ਹੋਰ ਕੁਛ ਹੈ ਨਹੀਂ ਗਾ।
ਹੂੰ।
ਬਸ ਝੋਨਾ ਗਾ ਉਹ 10 ਦਿਨ ਲਾ ਲਏ ਲਾ ਲਏ ਬੰਦਾ, ਨਹੀਂ ਲੱਗਦਾ ਨਹੀਂ।
ਲਾ ਲੈਣਾ ਝੋਨਾ ਵੀ?
ਝੋਨਾ ਕਈ ਵਾਰੀ ਇੱਕ ਕੇਰਾਂ ਜੇ ਲਾਇਆ ਸੀਗਾ ਜੀ, ਪਰ ਨਹੀਂ ਲੋਟ ਨਹੀਂ ਆਇਆ ਕੰਮ, ਕਿਤੇ ਲਾਇਆ ਨਹੀਂ ਸੀ ਨਾ ਜੀ ਝੋਨਾ, ਲੋਟ ਹੀ ਨਹੀਂ ਆਇਆ ਕੰਮ ਜੀ।
ਹੂੰ। ਲਾਇਆ ਨਹੀਂ ਕਦੇ।
ਹਾਂਜੀ,
ਇਹ ਫਿਰ ਕੰਮ ਕਿੰਨਾ ਟਾਈਮ ਚੱਲਦਾ?
ਇਹ ਕੰਮ ਚੱਲਦਾ ਜੀ, ਕਹਿਣ ਦਾ ਭਾਵ ਵੀ ਜੇ ਤਾਂ ਰੇਟ ਹੋਵੇ ਤਾਂ ਕੰਮ ਚੱਲੀ ਜਾਂਦਾ, ਨਹੀਂ ਬੰਦ ਹੀ ਰਹਿੰਦਾ ਜੀ ਕੰਮ,
ਰੇਟ ਹੋਵੇ ਤਾਂ ਚੱਲੀ ਜਾਂਦਾ, ਨਹੀਂ ਬੰਦ ਰਹਿੰਦਾ।
ਬੰਦ ਰਹਿੰਦਾ ਜੀ। ਹਾਂਜੀ ਹਾਂਜੀ।
ਹੂੰ।
ਅਤੇ ਹੁਣ ਰੇਟ ਅੱਜ ਭਰਿਆ ਟਰਾਲਾ, ਕਈ ਦਿਨਾਂ ਤੋਂ, 4-5 ਦਿਨਾਂ ਤੋਂ ਭਰਿਆ, ਅੱਜ ਹੀ ਭਰਿਆ ਟਰਾਲਾ, ਅਤੇ ਅੱਜ ਹੀ ਬੰਦੇ ਮਾੜੇ ਜਿਹੇ ਹੈਗੇ ਵੀ ਪੈਸੇ ਆਉਣਗੇ ਘਰੇ ਤਾਂ ਫੇਰ ਕੰਮ ਚੱਲੂ।
ਹੂੰ। ਹੂੰ।
ਕੰਘਾਂ ਦੇ ਤਾਂ ਲੋਨ ਚੱਕੇ ਵਿਚਾਰਿਆਂ ਦੇ ਬਹੁਤ ਔਖਾ, ਬਹੁਤ ਔਖਾ ਹੀ ਹੈ ਕਿੰਨਾ ਵੀ ਕਹਦੇ।
ਹੂੰ।
ਸਾਡਾ ਹੁਣ ਲਾ ਲਿਆ ਵੀ ਟਰਾਲਾ ਤੇ ਭਰੀ ਜਾਂਦੇ ਆ ਮੁੰਡੇ, ਸਾਨੂੰ ਵੀ ਬਹੁਤ ਤਕਲੀਫ ਆਉਂਦੀ ਹੈਗੀ ਵੀ ਲੋਕ ਇਹਨਾਂ ਨੇ ਲੋਨ ਚੱਕਿਆ ਵੀ ਕਹਿਣ ਦਾ ਭਾਵੇਂ ਕਿਸੇ ਦਾ ਬੱਚਾ ਹੋਇਆ ਜਾਂ ਹੋਰ ਕੋਈ ਘਰ ਪਾਉਣਾ, ਲੋਨ ਚੱਕਿਆ, ਸਾਰੇ ਔਖੇ ਬਹੁਤ ਹੋਏ ਪਏ। ਜੇ ਕੰਮ ਚੱਲੂ ਤਾਂ ਹੀ ਪੈਸੇ ਲੈਣਗੇ।
ਹੂੰ।
ਕਈ ਦਿਨਾਂ ਤੋਂ ਅੱਜ ਟਰਾਲਾ ਭਰਿਆ ਗਿਆ, ਅੱਜ ਮਾੜਾ ਮੋਟਾ ਲੈ ਕੇ ਜਾਣਗੇ ਘਰੇ ਸਮਾਨ। ਇੱਕ ਆਇਆ ਮੁੰਡਾ ਇੱਥੇ, ਉਹ ਫਿਰਦਾ ਗਾ, ਤੁਸੀਂ ਦੇਖ, ਉਹਦੀ ਕੁੜੀ ਦਾ ਬਰਥਡੇ ਸੀਗਾ।
ਹੂੰ।
ਜੇ ਹੁਣ ਪੈਸੇ ਆਉਣਗੇ ਫੇਰ ਹੀ ਬਣਾਊਗਾ, ਗਰੀਬ ਬੰਦਾ ਨਹੀਂ ਮੰਨਦਾ ਹੀ ਨਹੀਂ ਗਾ ਜਮਾਂ ਹੀ, ਬਹੁਤ ਔਖਾ ਜੀ।
ਹੂੰ।
ਅੱਜ ਲੈ ਕੇ ਜਾਊਗਾ ਮੁੰਡਾ ਆਪਦੀ ਬੱਚੀ ਵਾਸਤੇ, ਕੁੜੀ ਵਾਸਤੇ, ਅਤੇ ਜਨਮ ਦਿਨ ਸੀਗਾ, 4-5 ਦਿਨ ਹੋ ਗਏ ਉਹਦੇ ਜਨਮ ਦਿਨ ਸੀ ਕੁੜੀ ਦਾ, ਅਤੇ ਅੱਜ ਦਿਹਾੜੀ ਲੱਗਿਆ, ਅੱਜ ਲੈ ਕੇ ਜਾਣਗੇ ਜੀ ਪੈਸੇ।
ਹੂੰ। ਹੂੰ।
ਅੱਜ ਖੁਸ਼ ਹੋਣਗੇ ਘਰ ਦੇ।
ਇਹ ਕਿੰਨੇ ਜਣੇ ਕੰਮ ਕਰਦੇ ਤੁਹਾਡੇ ਨਾਲ?
ਸਾਡੇ ਨਾਲ ਜੀ 15 ਜਣੇ ਕੰਮ ਕਰਦੇ ਆ, 15 ਚੁੱਲ੍ਹੇ ਬਲਦੇ ਹੈਗੇ ਇਹ ਕੰਮ ਚੋਂ।
ਤੁਹਾਡੇ ਤੋਂ? ਠੀਕ ਹੈ।
ਹਾਂਜੀ।
ਤੇ ਹੋਰ ਤੁਹਾਨੂੰ ਦਿੱਕਤਾਂ ਕੋਈ ਪਰੇਸ਼ਾਨੀਆਂ ਆਉਂਦੀਆਂ ਕੋਈ ਰਸਤੇ ਵਗੈਰਾ ਦੀ ਜਾਂ ਕਿਵੇਂ?
ਦਿੱਕਤ ਹੀ ਬਹੁਤ ਆਉਂਦੀ ਹੈ, ਦਿੱਕਤ ਪੂਰੀ ਦਿੱਕਤ ਆਉਂਦੀ ਹੈ ਜੀ। ਤੂੜੀ ਵਾਲੇ ਕਿਹਨਾਂ ਤੋਂ ਤੂੜੀ ਚੱਕਦੇ, ਉਹੀ ਸਾਨੂੰ ਗਾਲਾਂ ਕੱਢਦਾ, ਜਵਾਕ ਆ ਉਹ ਗਾਲਾਂ ਕੱਢਦਾ, ਦੇਖਦੇ ਨਹੀਂ ਗੇ, ਫੀਲਿੰਗ ਨਹੀਂ ਸਮਝਦੇ ਕਿਸੇ ਦੇ ਵੀ ਕਿਸੇ ਦਾ ਰੁਜ਼ਗਾਰ ਚੱਲਦਾ ਗਾ, ਅਤੇ ਸਾਨੂੰ ਕੋਈ ਵੀ ਸਾਈਕਲ ਵਾਲਾ ਵੀ ਗਾਲ ਕੱਢ ਜਾਂਦਾ ਜੀ।
ਕੀ ਕੀ ਦਿੱਕਤ ਆਉਂਦੀ? ਨਹੀਂ, ਉਹ ਗਾਲ ਕਿਉਂ ਕੱਢਦੇ
ਬਸ ਵੀ ਸਾਈਡ ਪਿੱਛੇ ਦੇਖਦੇ ਨਹੀਂ ਵੀ ਸਾਈਡ ਤਾਂ ਦੇਵਾਂਗੇ ਅਸੀਂ।
ਜੀ?
ਹਾਂਜੀ।
ਸਾਈਡ ਪਿੱਛੇ ਗਾਲ
ਹਾਂ, ਸਾਈਡ ਪਿੱਛੇ ਗਾਲ ਕੱਢਦੇ, ਦੇਖਦੇ ਨਹੀਂ, ਜਮ੍ਹਾਂ ਹੀ ਨਹੀਂ ਦੇਖਦੇ ਜੀ।
ਨਹੀਂ, ਸਾਈਡ ਨਹੀਂ, ਕਿਤੇ ਨਾ ਕਿਤੇ ਜਿਵੇਂ ਗਾਲ ਕੱਢਣਾ ਚਲੋ ਚੰਗੀ ਗੱਲ ਤਾਂ ਨਹੀਂ ਹੈਗੀ, ਵੀ ਕਿਤੇ ਨਾ ਕਿਤੇ ਖੇਤੀਬਾੜੀ ਦੇ ਨਾਲ ਨਹੀਂ ਢਾਂਚਾ ਤੁਹਾਡਾ ਜੁੜਿਆ ਵਾ।
ਹਾਂਜੀ। ਖੇਤੀਬਾੜੀ ਦੇ ਨਾਲ ਹੀ ਚੱਲਦੇ ਹਾਂ ਜੀ ਅਸੀਂ। ਜੇ ਸਾਡਾ ਹੁਣ ਕੰਮ ਖੇਤੀਬਾੜੀ ਦਾ ਤੁਸੀਂ ਦੇਖ ਲਓ, ਕੁਛ ਨਹੀਂ ਇੱਥੇ, ਨਾ ਕੋਈ ਨਰਮਾ, ਕੋਈ ਫਸਲ ਨਹੀਂ ਹੁੰਦੀ ਗੀ, ਝੋਨਾ ਗਾ ਬਸ, ਝੋਨਾ ਲਾ ਲੈਂਦੇ ਆ।
ਨਹੀਂ, ਤੁਸੀਂ ਮੰਨ ਲਓ ਵੀ ਜਿਵੇਂ ਤੂੜੀ ਚੱਕਦੇ ਆ, ਫੈਕਟਰੀਆਂ ਨੂੰ ਤੂੜੀ ਤੁਸੀਂ ਦਿੰਦੇ ਆ, ਵੀ ਇੱਕ ਕਿਸਾਨੀ ਦੇ ਨਾਲ ਇਹ ਤੁਹਾਡਾ ਜੁੜਿਆ ਧੰਦਾ ਨਹੀਂ ਹੈਗਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਜੀ ਗੱਲ ਤਾਂ ਤੁਹਾਡੀ, ਜੁੜਿਆ ਪਿਆ ਜੀ। ਜੇ ਇਹ ਬੀਜਦੇ ਫੇਰ ਹੀ ਇਹ ਲੈ ਕੇ ਆਉਂਦੇ ਹੈਗੇ ਤੂੜੀ।
ਹਾਂ ਹਾਂ, ਵੀ ਤਾਂ ਵੀ ਤੁਹਾਨੂੰ ਸਾਈਡ ਪਿੱਛੇ ਇਸ ਤਰ੍ਹਾਂ ਕਿਉਂ ਬੋਲਦੇ ਆ ਲੋਕ?
ਬਾਈ ਫੀਲਿੰਗ ਨਹੀਂ ਸਮਝਦੇ ਗੇ ਵੀ ਮਾੜੀ ਮੋਟੀ ਜੇ ਹੁਣ ਮੂਹਰੇ ਗੱਡੀ ਆ ਗਈ, ਜੇ ਖੜ੍ਹਦੇ ਹਾਂ ਤਾਂ ਸਾਨੂੰ ਗਾਲ ਕੱਢਦੇ ਵੀ ਲਾਂਘਾ ਨਹੀਂ ਦਿੰਦੇ ਗੇ। ਬਹੁਤ ਕੁਛ ਹੁੰਦਾ ਜੀ ਸਾਡੇ ਨਾਲ ਤਾਂ।
ਤੁਸੀਂ ਬੰਦੇ ਕਰ ਹੀ ਹੁੰਦੇ ਆ, ਤੁਹਾਡੇ ਅੱਗੇ ਵੀ ਬੰਦੇ ਹੁੰਦੇ ਆ, ਗੱਲ ਦਾ ਧਿਆਨ ਟਪਾਉਂਦੇ ਆ।
ਨਹੀਂ ਹੁੰਦੇ ਤਾਂ ਹੈਗੇ, ਹੁੰਦੇ ਤਾਂ ਹੈਗੇ ਆ, ਫੀਲਿੰਗ ਹੀ ਨਹੀਂ ਸਮਝਦੇ ਜੀ ਬੰਦੇ ਦੀ।
ਕਈ ਵਾਰ ਜਗ੍ਹਾ ਨਹੀਂ ਹੁੰਦੀ।
ਹਾਂ, ਕਈ ਵਾਰੀ ਜਗ੍ਹਾ ਹੀ ਨਹੀਂ ਹੁੰਦੀ, ਉੱਥੇ ਕੰਮ ਅੜ ਜਾਂਦਾ ਗਾ। ਕੋਈ ਐਵੇਂ ਤਾਂ ਕਰਨ ਲੱਗ ਜਾਂਦਾ, ਧਮਕਾਂ ਦੇਣ ਲੱਗ ਜਾਂਦਾ ਵੀ ਐਂ ਤੁਹਾਡਾ ਬੰਦ ਕਰਾ ਦੂੰ ਕੰਮ। ਐਂ ਨਹੀਂ ਦੇਖਦੇ ਵੀ 15 ਚੁੱਲ੍ਹੇ ਬਲਦੇ ਹੈਗੇ।
ਪਿਛਲੇ ਸਾਲ ਦੀ ਗੱਲ ਹੀ ਆ, ਤੂੜੀ ਇੰਨੀ ਕੁ ਮਹਿੰਗੀ ਹੋ ਗਈ ਤੇ ਉੱਥੇ ਮਜ਼ਦੂਰਾਂ ਨੇ ਵੀ ਆਖਿਆ ਸੀ ਇਹ ਗੱਲ ਵੀ, ਕਹਿੰਦੇ ਵੀ ਅਸੀਂ ਯਾਰ ਝੋਨਾ ਰੇਟ ਆ ਜਿਹੜਾ ਅਸੀਂ ਵੱਧ ਲਾਵਾਂਗੇ ਹਨਾ, ਤੂੜੀ ਮਹਿੰਗੀ ਹੋ ਗਈ।
ਹਾਂਜੀ ਹਾਂਜੀ।
ਤੂੜੀ ਮਹਿੰਗੀ ਹੋਣ ਦੇ ਨਾਲ ਜਿਹੜੇ ਹੈਗੇ ਕਿੱਲਿਆਂ ਤੋਂ ਪਸ਼ੂ ਮਤਲਬ ਲੋਕਾਂ ਨੇ ਵੇਚਤੇ, ਕਿੱਲੇ ਵਿਹਲੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਇਸ ਵਾਰ ਤੂੜੀ ਨੂੰ ਕਿਸੇ ਨੇ ਪਛਾਣਿਆ ਨਹੀਂਗਾ।
ਨਹੀਂ ਨਹੀਂ ਪਛਾਣਿਆ।
ਕੀ ਇਹਦਾ ਰੇਟ ਕਿੱਥੋਂ ਕੁ ਤੱਕ ਰਹਿਣਾ ਚਾਹੀਦਾ?
ਮੈਂ ਤੁਹਾਨੂੰ ਦੱਸਦਾ ਜੀ ਗੱਲ ਵੀ ਕਹਿਣ ਦਾ ਭਾਵ ਕਿਵੇਂ ਕਹਿੰਦੇ ਵੀ ਪਿਛਲੀ ਵਾਰੀ ਰੇਟ ਇੰਨਾ ਹੋਇਆ ਸੀਗਾ, ਉਹਦਾ ਕਾਰਨ ਕੀ ਸੀਗਾ ਵੀ ਕਹਿਣ ਦਾ ਭਾਵ ਕਿਹਨਾਂ ਦੇ ਗਰੀਬਾਂ ਦੇ ਪਸ਼ੂ ਰੱਖੇ, ਗਾਂ ਰੱਖੀ ਸੀ, ਕੁਛ ਵੀ ਲਾ ਲਓ, ਉਹ ਹੁਣ ਸਾਰੇ ਵਿਕ ਗਏ।
ਹੂੰ ਹੂੰ
ਤਾਂ ਹੀ ਝੋਨੇ ਵਾਲਿਆਂ ਨੂੰ ਕਹਿੰਦੇ ਵੀ ਇੰਨਾ ਰੇਟ ਸੀਗਾ। ਜੇ ਇਹ ਜ਼ਿਮੀਂਦਾਰ ਉਹ ਕਰਨਗੇ ਤਾਂ ਫਿਰ ਸਾਡੇ ਬੰਦੇ ਵੀ ਕਰਨਗੇ ਵੀ ਝੋਨਾ ਉਹ ਵੀ ਬਹੁਤ ਔਖਾ ਲਾਉਣਾ।
ਨਹੀਂ, ਇਹਦਾ ਰੇਟ ਕਿੱਥੋਂ ਕੁ ਤੱਕ ਚਾਹੀਦਾ ਹੈਗਾ, ਜਾਂ ਇਹ ਆਪਾਂ ਆਪਣੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ, ਤੁਹਾਡੇ ਮੁਤਾਬਕ ਕਿੱਥੋਂ ਕੁ ਤੱਕ ਚਾਹੀਦਾ ਕਿ ਜਿਹੜਾ ਤੂੜੀ ਵੀ ਹਰੇਕ ਬੰਦਾ ਲੈ ਲੇ ਤੇ ਤੁਹਾਡਾ ਕੰਮ ਵੀ ਚੱਲੀ ਜਾਵੇ?
ਮੈਂ ਤੁਹਾਨੂੰ ਦੱਸਦਾ ਜੀ ਗੱਲ ਵੀ ਕਹਿਣ ਦਾ ਭਾਵ 300 ਰੁਪਈਆ ਤੂੜੀ ਹੋਣੀ ਚਾਹੀਦੀ ਹੈਗੀ। ਗਰੀਬ ਬੰਦਾ ਲੈ ਲੂਗਾ, ਦੋ ਟਰਾਲੀਆਂ ਉਹ ਸਟਾ ਲੂਗਾ। ਅਤੇ ਹੁਣ ਜੇ ਰੇਟ ਹੁਣ ਚੱਕ ਦੇਣਗੇ, ਹੁਣ ਕਹਿਣ ਦਾ ਭਾਵ ਵੀ ਰੇਟ 200 ਰੁਪਈਆ ਰੇਟ ਆ ਹੁਣ।
ਹੂੰ
ਕਹਿਣ ਦਾ ਭਾਵ ਉਹ 200 ਰੁਪਈਏ 'ਚ ਤੁਸੀਂ ਦੇਖ ਸਕਦੇ ਸਾਰੀ ਗਿੱਲੀ ਤੂੜੀ ਮਿਲੀ ਆ ਸਾਨੂੰ, ਕੋਈ ਨਹੀਂ ਸਾਫ਼ ਤੂੜੀ ਮਿਲੀ।
ਹੂੰ
ਤੇ ਹੁਣ ਸਾਨੂੰ ਕਾਟ ਇੰਨੀ ਆਉਣੀ ਹੈ, ਗੱਲਾਂ ਹੀ ਛੱਡ ਦਿਓ ਤੁਸੀਂ।
ਇਹਦੀ ਬੇਗੌਰੀ ਤੂੜੀ ਦੀ ਇਸੇ ਕਰਕੇ ਹੋਈ ਆ ਵੀ ਰੇਟ ਡਾਊਨ ਕਰਕੇ ਹੀ?
ਪਤਾ ਕੀ ਗੱਲ ਆ ਜੀ, ਹੁਣ ਵੀ ਕਰਕੇ ਬਣਵਾ ਕੇ ਛੱਡਤੀ ਇਹਨਾਂ ਨੇ, ਦੇਖਦੇ ਨਹੀਂ ਜ਼ਿਮੀਂਦਾਰ ਵੀ ਯਾਰ ਖਰਾਬ ਨਿਕਲ ਜਾਂਦੀ ਹੈਗੀ, ਤਰਪਾਲ ਹੀ ਪਾ ਦੇਈਏ, ਪਰ ਨਹੀਂ ਇਹ ਕੰਮ ਨਹੀਂ ਕਰਦਾ। ਅਗਲਾ ਕਹਿੰਦਾ ਵੀ ਵੇਚਣੀ ਆਪਾਂ ਤਾਂ, ਪਾਣੀ ਵੜ ਜੂ, ਕਿੱਡੀ ਗੱਲ ਆ ਗਈ।
ਕੰਮ ਅਸੀਂ ਇਹੀ ਕੰਮ ਕਰਦੇ ਹਾਂ, ਕਦੇ ਜ਼ਿਮੀਂਦਾਰ ਦੇ ਗਏ ਨਹੀਂ। ਜੇ ਆਪਾਂ ਜਾ ਵੀ ਵੜਾਂਗੇ, ਅਗਲਾ ਕਹੂ ਲੈ ਬਈ ਮੁੜ ਜਾ, ਕੋਈ ਨਹੀਂ ਅਗਲਾ ਪੰਡ ਨਹੀਂ ਦਿੰਦਾ ਵੀ ਕੋਈ ਤੂੜੀ ਦੀ ਪੰਡ ਨਹੀਂ ਦਿੰਦਾ, ਇੱਥੇ ਖਰਾਬ ਹੋ ਜੂ ਤੂੜੀ ਬਈ। ਐਂ ਨਹੀਂ ਵੀ ਗਰੀਬ ਬੰਦੇ ਨੂੰ ਕਿਸੇ ਨੂੰ ਪੰਡ ਹੀ ਚੁਕਾ ਦੇਣਗੇ ਨਾ। ਅਗਲਾ ਕਹਿੰਦਾ ਬਈ ਪਈ ਰਹਿਣ ਦੇ ਤੂੜੀ, ਗਲ ਜੂਗੀ, ਪਰ ਕਿਸੇ ਨੂੰ ਪੱਲੀ ਨਹੀਂ ਦੇਣੀ।
ਹੂੰ। ਹੁਣ ਜਿਵੇਂ ਤੁਸੀਂ
ਵਿੱਚ ਬੰਦੇ ਇਹ ਜਿਹੇ ਹੈਗੇ ਤਾਂ ਜ਼ਿਮੀਂਦਾਰ, ਅਗਲਾ ਕਹਿੰਦਾ ਯਾਰ ਚੱਕ ਲਾ, ਕੋਈ ਚੱਕਰ ਨਹੀਂ ਗਾ, ਟਰੈਕਟਰ ਲੈ ਜਾ ਸਾਡਾ, ਕੋਈ ਚੱਕਰ ਨਹੀਂ, ਕੋਈ ਮਸ਼ੀਨਰੀ ਲੈ ਲਾ, ਕੋਈ ਚੱਕਰ ਨਹੀਂ।
ਹੂੰ ਹੂੰ।
ਵਿੱਚ ਤਾਂ ਬੰਦੇ ਇੰਨੇ ਚੀੜੇ ਆ, ਕੁਛ ਵੀ ਨਹੀਂ, ਪਾਣੀ ਦਾ ਗਲਾਸ ਨਹੀਂ ਦਿੰਦੇ ਸਾਡੇ ਲੇਬਰ ਵਾਲਿਆਂ ਨੂੰ। ਬਹੁਤ ਔਖਾ ਜੀ ਪਾਣੀ ਦਾ ਜੀ, ਬਹੁਤ ਔਖਾ ਹੈਗਾ।
ਅੱਛਾ, ਪਾਣੀ ਤੱਕ ਵੀ ਔਖਾ।
ਜੇ ਆਪਾਂ ਕਹਿ ਦਈਏ ਵੀ ਹੁਣ ਘਰ ਨੇੜੇ ਆ ਕਿਸੇ ਤੋਂ, ਅਗਲਾ ਕਹਿੰਦਾ ਬਾਈ ਨਹੀਂ ਗਰਮੀ ਆ, ਬਾਹਰ ਹੀ ਨਹੀਂ ਖੋਲ੍ਹਦਾ ਜੀ ਸਾਨੂੰ। ਇੱਥੇ ਬਾਰਡਰ ਬੱਸ ਬਣਿਆ ਜੇ ਕੋਈ ਪਿੰਡਾਂ 'ਚ, ਉੱਥੋਂ ਭਰ ਕੇ ਲਿਆਉਣਾ ਜੀ ਪਾਣੀ। ਵਿੱਚ ਤਾਂ ਬੰਦੇ ਇਹੋ ਜਿਹੇ ਹੈਗੇ, ਅਗਲਾ ਕਹਿੰਦਾ ਯਾਰ ਸਾਡੇ ਘਰੇ ਵੜ ਗਏ ਵੀ ਕੌਣ ਆ ਕੌਣ ਨਹੀਂ, ਪਰ ਪਾਣੀ ਦਿੰਦਾ ਕੋਈ ਨਹੀਂ ਸਾਨੂੰ ਪਾਣੀ ਦਿੰਦਾ। ਵਿੱਚ ਬੰਦੇ ਕਹਿੰਦੇ ਵੀ ਆਹ ਸਾਡੇ RO ਵਾਲਾ ਪਾਣੀ ਲੈ ਜਾਓ, ਕੋਈ ਗੱਲ ਨਹੀਂ। ਜ਼ਿਮੀਂਦਾਰ ਇੰਨੇ ਵਧੀਆ ਵਿੱਚ ਬੰਦੇ ਹੈਗੇ ਸਾਨੂੰ। ਅਸੀਂ ਉੱਧਰੋਂ ਭਰਦੇ ਹੁੰਦੇ ਸੀ ਟਰਾਲਾ, ਜ਼ਿਮੀਂਦਾਰ ਨਾਲ ਜਾ ਕੇ ਟਰਾਲਾ ਕਿੰਨੇ ਤੱਕ ਵੀ ਕੰਡੇ 'ਤੇ ਨਹੀਂ ਜਾਂਦਾ ਸੀਗਾ। 200 ਰੁਪਈਆ ਡਰਾਈਵਰ ਨੂੰ ਦਿੰਦੇ ਸੀਗੇ, ਬੰਦੇ ਉੱਧਰਲੇ ਵਧੀਆ ਗਏ। ਜੇ ਸਾਰੇ ਰਲ ਮਿਲ ਕੇ ਸੋਚਣ ਜ਼ਿਮੀਂਦਾਰ ਵੀ ਇਹ ਵੀ ਯਾਰ ਗਰੀਬ ਬੰਦੇ ਹੈਗੇ, ਤੁਹਾਡੇ ਹੀ ਕੰਮ ਕਰਨਾ ਬਈ ਅਸੀਂ ਯਾਰ, ਸਹੀ ਹੈ ਨਾ ਗੱਲ? ਜੇ ਹੁਣ ਤੂੜੀ ਬਣਾਓਗੇ ਫੇਰ ਹੀ ਅਸੀਂ ਚੱਕਾਂਗੇ। ਬੰਦਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਪਰ ਵਿੱਚ ਹੈਗੇ ਚੀੜੇ ਬੰਦੇ ਤੇ ਵਿੱਚ ਵਧੀਆ ਬੰਦੇ ਹੈਗੇ।
ਤੂੜੀਆਂ ਐਤਕੀ ਤੂੜੀਆਂ ਬਹੁਤ ਖਰਾਬ ਹੋ ਗਈਆਂ। ਤੇਰੇ ਵਾਲੀ ਗੱਲ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਖਰਾਬ ਹੋ ਗਈ, ਗਲ ਸੜ ਗਈ ਤੂੜੀ, ਲਾਣ ਨੂੰ ਜਿਹੜਾ ਅੱਗ ਲਾਤੀ, ਟਾਂਗਰ ਸਾੜ ਦਿੱਤਾ, ਪਰ ਕਿਸੇ ਨੂੰ ਨਹੀਂ ਆਖਿਆ ਗਿਆ।
ਹਾਂ, ਸਹੀ ਹੈ ਗੱਲ ਜੀ, ਕੋਈ ਨਹੀਂ ਕਿਸੇ ਬਾਰੇ ਸੋਚਦਾ ਗਾ। ਜੇ ਆਪਾਂ ਕਹਿ ਦਈਏ ਨਾ ਵੀ ਸੋਚੂਗਾ ਆਪਣੇ ਬਾਰੇ, ਕੋਈ ਨਹੀਂ ਸੋਚਦਾ। ਅਗਲੇ ਦੀ ਗਲੀ ਜਾਵੇ ਤੂੜੀ, ਪਰ ਪੰਡ ਕਿਸੇ ਨੂੰ ਦਿੰਦੇ। ਪਹਿਲਾਂ ਵੀ ਗੱਲ ਕਰਕੇ ਹਟਿਆ ਸੀਗਾ ਮੈਂ, ਸਾਡੇ ਨਾ ਉੱਥੇ ਦਬੜੀ ਖਾਨੇ ਪਤਾ ਨਹੀਂ 10 ਕਿੱਲਿਆਂ ਨੂੰ ਅੱਗ ਲਾਤੀ, ਕਿਸੇ ਨੂੰ ਨਹੀਂ ਦਿੱਤੀ ਉਹਨਾਂ ਨੇ। ਵੀ ਅਗਲਾ ਕਹਿੰਦਾ ਯਾਰ ਸਾਡੀ ਮਸ਼ੀਨ ਖੜੀ ਆ, ਕੋਈ ਨਾ ਬਣਾ ਲਾ ਦੋ ਟਰਾਲੀਆਂ ਚਾਰ, ਨਾ ਨੇੜੇ ਨਹੀਂ ਲੱਗਣ ਦਿੰਦਾ ਜੀ ਕੋਈ। ਜੇ ਕੋਈ ਵਿੜੀਆਂ ਜਾ ਵੜਨਗੀਆਂ ਵੀ ਮਾੜਾ ਮੋਟਾ ਵੀ ਪੰਡ ਲੈਣਾ, ਉਹਨਾਂ ਨੂੰ ਵੀ ਭੱਜ ਭੱਜ ਕੇ ਪਾਈ ਜਾਂਦੇ। ਵਿੱਚ ਤਾਂ ਬੰਦੇ ਇੰਨੇ ਆ ਗਏ, ਅਗਲਾ ਕਹਿੰਦਾ ਬਈ ਵੱਢ ਲਾ, ਕੋਈ ਚੱਕਰ ਨਹੀਂ, ਮਾਤਾ ਭੈਣੇ ਵੱਢ ਲਾ, ਕੋਈ ਚੱਕਰ ਨਹੀਂ ਗਾ। ਗੱਲ ਹੋਰ ਆ ਜੀ ਵੀ ਮਤਲਬ ਕਹਿੰਦਾ ਆਪਾਂ ਵੀ ਟਰੱਕ ਵਾਲੇ ਮਾੜਾ ਮੋਟਾ ਸੋਚਣ ਵੀ ਤੂੜੀ ਵਾਲਾ ਯਾਰ ਵੀ ਕਿਵੇਂ ਤੁਸੀਂ ਰੁਜ਼ਗਾਰ ਚਲਾਉਂਦੇ ਹੋ ਉਵੇਂ ਸਾਨੂੰ ਵੀ ਚਲਾ ਲੈਂਦੇ।
ਹਾਂਜੀ,
ਵਿੱਚ ਤਾਂ ਬੰਦੇ ਇਹ ਜਿਹੇ ਆ ਕੇ ਪਾਸੇ ਲਾ ਲੈਣਗੇ ਟਰੱਕ, ਵਿੱਚ ਇਹ ਜਿਹੇ ਆ ਕੇ ਸਾਈਡ ਲਾ ਕੇ ਲੰਘ ਜਾਂਦੇ ਆ।
ਇਹ ਬੇਨਤੀ ਹੁਣ ਤੁਸੀਂ ਟਰੱਕ ਵਾਲਿਆਂ ਨੂੰ ਕਰਨਾ ਚਾਹੁੰਦੇ ਹੋ?
ਹਾਂਜੀ, ਟਰੱਕ ਵਾਲੇ ਨੂੰ ਕਹਿਣਾ ਵੀ ਆਪਾਂ ਭੈਣ ਭਰਾ ਇਕੱਠੇ ਆਂਗੇ, ਸੋਚੋ ਤੁਸੀਂ ਵੀ ਸੋਚੋ, ਅਸੀਂ ਵੀ ਯਾਰ ਘਰ ਪਾਲਣਾ, ਤੁਸੀਂ ਵੀ ਘਰ ਪਾਲਣਾ, ਪਰ ਤੁਸੀਂ ਸਾਈਡ ਨਾ ਲਾ ਕੇ ਜਾਇਆ ਕਰੋ ਵੀਰ ਬਣ ਕੇ, ਮਿਹਨਤ ਵਾਲੀ ਗੱਲ ਹੀ ਆ ਸਾਡੀ।
ਹੂੰ। ਇਹ ਸੀ ਵੀਰ ਰਮਨ, ਆਪਣਾ ਤੂੜੀ ਦਾ ਕੰਮ ਕਰਦੇ ਸੀ। ਤੇ ਬਈ ਬਹੁਤ ਬਹੁਤ ਧੰਨਵਾਦ ਆਪਣਾ, ਤੁਸੀਂ ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਕੰਮ।